ਇਤਲੇ ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ ਸੱਜੇ ਪਾਸੇ ਇਸ ਦਾ ਨਾਮ ਲਿਖਿਆ ਹੋਇਆ ਜੀਵਨ ਕੁਮਾਰ ਸਿੰਘ ਚਾਹਤ ਇਹ ਮਾਨਸਾ ਦਾ ਰਹਿਣ ਵਾਲਾ ਇੱਕ ਆਮੇ ਕੁੜ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ ਜਿਸ ਵਿੱਚ ਚਾਰ ਨੰਬਰ ਤੋਂ ਤੁਸੀਂ ਸਕੈਨ ਕਰਕੇ ਦੇਖ ਸਕਦੇ ਹੋ ਚਾਰ ਨੰਬਰ ਤੋਂ ਹੂਜ ਨੇ ਉਹਦੀ ਐਲਓਸੀ ਜਿਹੜੀ ਨੂੰ ਜਾਰੀ ਕੀਤੀ ਜਿਹੜੇ ਗੱਲ ਦੇ ਸੀ ਸਾਡਾ ਕੋਈ ਤੁਲਨਤ ਹਾਲਾਂਕਿ ਜਦੋਂ ਸਿੱਕੂ ਮੂਸੇ ਵਾਲੇ ਦਾ ਕਤਲ ਹੁੰਦਾ ਉਸ ਤੋਂ ਠੀਕ ਇੱਕ ਪਹਿਲਾਂ ਇਸ ਪ੍ਰਮੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਟ੍ਰੋ ਕੀਤੀ ਔਰ ਵਿਟ੍ਰੋ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉਫੀਸ਼ਲ ਹੈਂਡਲਸ ਦੇ ਆਪ ਆਪੀ ਪਾਰਟੀ ਬਲਦੇਜ ਪੰਨੂ ਭਗਵੰਤ ਮਾਨ ਸ੍ਰੀ ਉਹਨਾਂ ਨੇ ਸ਼ੇਅਰ ਕੀਤੀ ਔਰ 24 ਘੰਟੇ ਜੋ ਨਾ ਕਰਦਾ ਮਤਲਬ ਐ ਲੱਗਿਆ ਕਿ ਜਿੱਦਾਂ ਉਹਨੂੰ ਉਹਨਾਂ ਨੂੰ ਕਨਵੇਕਟ ਕੀਤਾ ਗਿਆ ਕਿ ਅਸੀਂ ਉਹਨੂੰ ਨਿਸ਼ਤੇ ਕਰ ਦਿੱਤਾ ਤਾਂ ਤੁਸੀਂ ਉਹਨੂੰ ਥੋੜੀ ਮਾਰ ਕੇ ਫਾੜ ਸਕਦੇ ਹੋ ਔਰ ਸ਼ਟਰਜ਼ ਆਏ ਬਾਕੀ ਚੱਲੇਗੀ ਅੱਜ ਤੱਕ ਉਹਨਾਂ ਦੇ ਉਹ ਜਿਹੜੇ ਸ਼ਹੀਦਸ ਨੇ ਜਿਹੜੇ ਉਹਨਾਂ ਦੇ ਕਾਤਲ ਨੇ ਉਹਨਾਂ ਨੂੰ ਜੇਲਾ ਚੋਂ ਬੈਠੇ ਇੰਟਰਵਿਊ ਸਦੇ ਕਿੰਨਾ ਜ਼ਾਹਰ ਅਨਿਆਇ ਵੀ ਹੋ ਸਕਦਾ ਹੁਣ ਆ ਜਿਹੜਾ ਮੁੰਡਾ ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ ਉਮੀਦਵਾਰ ਹੈ ਉਹਦੀ ਸ਼ਾਦੀ ਤੇ ਪਾਰਟਿਸਪੇਟ ਕੀਤਾ ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚੱਲ ਇਸਾਰ ਤਾਂ ਅੱਜ ਗੋਰੇ ਵੀ ਸ਼ੋਅਸ ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਸੰਬੰਧ ਨਹੀਂ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ